ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਮੁਖਵਿੰਦਰ ਇੱਕ ਨਵੀਂ ਵੀਡੀਓ ਲੈ ਕੇ ਜਿਹੜੇ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਅਸੀਂ Mirankot kheti store ਦੇ ਨਾਂ ਤੇ ਦੁਕਾਨ ਕਰਦੇ ਹਾਂ ਪਿੰਡ ਮੀਰਾਂਕੋਟ ਕਲਾਂ ਵਿਖੇ, ਠੀਕ ਹੈ ਜੀ। ਇੱਕ ਨਵਾਂ ਖੇਤੀ ਮੁੱਦਾ ਜਿਹੜਾ ਉਹਦੀ ਸਮੱਸਿਆ ਜਿਹੜੀ ਆਪਾਂ ਅੱਜ ਲੈ ਕੇ ਜਿਹੜਾ ਤੁਹਾਨੂੰ ਉਹਦਾ ਹੱਲ ਦਾ ਲੱਭਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਵਿੱਚ। ਜਿਵੇਂ ਕਿ ਹੁਣ ਦੇ ਵਿੱਚ ਸਮੱਸਿਆ ਦੇਖੋ ਵੱਡੀ ਆ ਰਹੀ ਹੈ ਕਿ Dap ਦੀ ਅਵੇਲੇਬਿਲਟੀ ਬਹੁਤ ਘੱਟ ਆ ਰਹੀ ਹੈ। Dap ਜਿਹੜੀ ਮਾਰਕੀਟ ਦੇ ਵਿੱਚ ਪਿੱਛੋਂ ਵੀ ਨਹੀਂ ਆ ਰਹੀ, ਰੈਗ ਵੀ ਬਹੁਤ ਘੱਟ ਲੱਗ ਰਹੇ ਨੇ ਤੇ ਜੇ ਕੁਝ ਲੱਗ ਵੀ ਰਹੇ ਤੇ ਉਹ ਹਰੇਕ ਜ਼ਿਮੀਂਦਾਰ ਤੱਕ Dap ਜਿਹੜੀ ਹੈ ਉਹ ਨਹੀਂ ਪਹੁੰਚ ਪਾ ਰਹੀ, ਠੀਕ ਹੈ ਜੀ। ਉਸ ਵਾਸਤੇ ਕਿਸਾਨ ਭਰਾਵਾਂ ਨੂੰ ਜਿਹੜੀ ਸਰਕਾਰ ਨੇ ਇੱਕ ਨਵੀਂ ਖਾਦ ਦਿੱਤੀ ਹੈ, Tsp ਜਿਹਨੂੰ ਕਹਿੰਦੇ ਆਪਾਂ, ਠੀਕ ਹੈ ਜੀ। Tsp ਜਿਹੜੀ ਮਾਰਕੀਟ ਦੇ ਵਿੱਚ ਸੌਖੀ ਅਵੇਲੇਬਲ ਹੈਗੀ ਹੈ, ਫਿਲਹਾਲ ਹੈਗੀ ਆ, ਠੀਕ ਹੈ ਜੀ। ਉਸ ਨੂੰ ਤੁਸੀਂ ਖਰੀਦ ਵੀ ਸਕਦੇ ਹੋ, ਪਰ ਕੁਝ ਜ਼ਿਮੀਂਦਾਰ ਉਹਨੂੰ Tsp ਨੂੰ ਤਰਜੀਹ ਨਹੀਂ ਦੇ ਰਹੇ ਕਿ ਸਿਰਫ Dap ਨੂੰ ਤਰਜੀਹ ਦੇ ਰਹੇ, ਕਿਉਂਕਿ Dap ਦੇ ਨਾਲ ਫਸਲ ਵਧੀਆ ਹੁੰਦੀ ਹੈ, ਜ਼ਿਮੀਂਦਾਰਾਂ ਦਾ ਕਹਿਣਾ, ਉਹ ਗੱਲ ਸਹੀ ਵੀ ਹੈ, ਬਿਲਕੁਲ ਸਹੀ ਹੈ। ਪਰ ਜਿਹੜੀ Tsp ਆ, Tsp ਤੇ Dap ਦੇ ਵਿੱਚ ਅੱਜ ਫਰਕ ਕੀ ਹੈ ਦੋਨਾਂ ਦੇ ਵਿੱਚ, ਦੋਵਾਂ ਦੇ ਵਿੱਚ ਇਸ ਬਾਰੇ ਗੱਲ ਕਰਾਂਗੇ, ਦੋਨਾਂ 'ਚ ਫਰਕ ਕੀ ਆ, ਠੀਕ ਹੈ ਜੀ। ਤੁਸੀਂ Dap ਦਾ ਇੱਕ ਤੋੜਾ ਰੱਖ ਲਿਓ ਸਾਈਡ ਤੇ ਤੇ ਇੱਕ ਨਾਲ ਹੀ ਤੋੜਾ ਰੱਖ ਲਿਓ Tsp ਦਾ, ਦੋਨਾਂ ਵਿੱਚ ਫਰਕ ਕੀ ਆ? Dap ਦੇ ਉੱਤੇ ਲਿਖਿਆ ਹੁੰਦਾ 18, 46 ਤੇ 0, ਠੀਕ ਹੈ ਜੀ। NPK ਹੁੰਦਾ ਇਹਦੇ ਵਿੱਚ 18% ਨਾਈਟ੍ਰੋਜਨ ਹੋਏਗੀ, ਠੀਕ ਹੈ ਜੀ, 46% ਵਿੱਚ ਫਾਸਫੋਰਸ ਹੋਏਗੀ ਤੇ ਪੋਟਾਸ਼ ਜਿਹੜੀ ਉਹ 0, ਠੀਕ ਹੈ ਜੀ। ਜਦ ਕਿ ਹੁਣ ਦੂਜੇ ਤੋੜੇ ਦੇ ਮੁਕਾਬਲੇ ਵੇਖੀਏ Tsp ਦੇ, Tsp ਦੇ ਵਿੱਚ ਕੀ ਆ? 0, 46, 0। ਨਾਈਟ੍ਰੋਜਨ ਉਹਦੇ ਵਿੱਚ 0, 46% ਜਿਹੜੀ ਫਾਸਫੋਰਸ ਜਿੰਨੀ Dap ਵਿੱਚ ਅਵੇਲੇਬਲ ਹੈ ਉਨੀ ਇਹਦੇ ਵਿੱਚ ਅਵੇਲੇਬਲ ਹੈ Tsp ਦੇ ਵਿੱਚ, ਤੇ ਪੋਟਾਸ਼ ਉੱਥੇ ਵੀ 0, ਇੱਥੇ ਵੀ 0, ਠੀਕ ਹੈ ਜੀ। NPK ਦੋਨੋਂ ਬਰਾਬਰ ਹੈ, ਸਿਰਫ ਇਹਦੇ ਵਿੱਚ ਫਰਕ ਕੀ ਆ? ਜਿਹੜੀ Dap ਉਹਦੇ ਵਿੱਚ 18% ਨਾਈਟ੍ਰੋਜਨ ਹੈਗੀ ਆ, ਜਿਹੜੀ Tsp ਉਹਦੇ ਵਿੱਚ 18% ਨਾਈਟ੍ਰੋਜਨ ਨਹੀਂ ਹੈਗੀ, ਠੀਕ ਹੈ ਜੀ। ਉਹ ਤੁਸੀਂ ਕੀ ਕਰਨਾ ਹੈ ਕਿ ਜਦੋਂ ਆਪਣਾ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ Tsp ਪਾਉਂਦੇ ਆ ਤਾਂ Tsp ਦੇ ਨਾਲ ਕਣਕ ਵਧੀਆ ਪ੍ਰੋਪਰਲੀ ਤੁਰਦੀ ਨਹੀਂ ਹੈ, ਰਿਜ਼ਲਟ ਨਹੀਂ ਮਿਲਦਾ ਸਾਨੂੰ, ਕਣਕ ਖੱਟੀ ਪੈ ਜਾਂਦੀ ਹੈ। ਉਹਦੇ ਵਾਸਤੇ ਤੁਸੀਂ ਕੀ ਕਰਨਾ ਕਿ ਅੱਧਾ ਤੋੜਾ ਯੂਰੀਆ ਦਾ, ਠੀਕ ਹੈ ਜੀ, ਜਦੋਂ ਤੁਸੀਂ ਬਿਜਾਈ ਕਰਨੀ ਹੈ Tsp ਦਾ ਛੱਟਾ ਦੇਣਾ, ਉਦੋਂ ਨਾਲ ਤੁਸੀਂ ਇਹਦਾ ਛੱਟਾ ਕਰ ਦੇ ਸਕਦੇ ਹੋ, ਠੀਕ ਹੈ ਜੀ। ਜਾਂ ਫਿਰ ਕੁਝ ਜ਼ਿਮੀਂਦਾਰ ਡਰਿਲ ਨਾਲ ਬਿਜਾਈ ਕਰਦੇ ਨੇ ਜਾਂ ਫਿਰ ਸੁਪਰ ਸੀਡਰ ਨਾਲ ਬਿਜਾਈ ਕਰਦੇ ਨੇ। ਉਸ ਸੂਰਤ 'ਚ ਕੀ ਕਰ ਸਕਦੇ ਹੋ ਤੁਸੀਂ, ਅੱਧੇ ਤੋੜੇ ਯੂਰੀਆ ਦਾ ਛੱਟਾ ਦੇ ਦਿਓ ਤੇ ਸੁਪਰ ਸੀਡਰ ਜਾਂ ਡਰਿਲ ਦੇ ਵਿੱਚ ਤੁਸੀਂ Tsp ਕੇਰ ਦਿਓ। ਉਹਦੇ ਨਾਲ ਤੁਹਾਨੂੰ ਜਦੋਂ ਇਹ ਬੇਸ਼ੱਕ ਤੁਸੀਂ ਇਹ ਆਪਣੇ ਤਜਰਬਾ ਵੀ ਕਰ ਸਕਦੇ, ਆਪਣੇ ਖੇਤ 'ਚ ਤਜਰਬਾ ਕਰਕੇ ਵੇਖ ਸਕਦੇ ਹੋ। 1 ਕਿੱਲੇ Dap ਪਾ ਲਿਓ, ਇੱਕ 'ਚ Tsp plus ਅੱਧਾ ਤੋੜਾ ਯੂਰੀਆ ਦਾ ਪਾ ਲਿਓ, ਦੋਨਾਂ 'ਚ ਫਰਕ ਪਤਾ ਲੱਗ ਜਾਏਗਾ ਕਿ ਦੋਵੇਂ ਲਗਭਗ ਸੇਮ ਹੋ ਜਾਣਗੀਆਂ, ਠੀਕ ਹੈ ਜੀ, ਦੋਵੇਂ ਚੀਜ਼ਾਂ ਸੇਮ ਹੋ ਜਾਣਗੀਆਂ।
Tsp ਵੀ ਅੱਧਾ ਤੋੜਾ ਯੂਰੀਆ ਪਾ ਲਓ ਤੇ Tsp ਵੀ DAP ਦਾ ਇਹੀ ਕੰਮ ਕਰੇਗੀ। ਜਿੰਨਾ DAP ਤੁਹਾਡਾ ਕੰਮ ਕਰ ਰਹੀ ਹੈ, ਓਨਾ ਹੀ Tsp ਕੰਮ ਕਰੇਗੀ। ਇਹਨਾਂ ਦੋਨਾਂ ਵਿੱਚ ਜ਼ਿਆਦਾ ਫਰਕ ਨਹੀਂ ਹੈ, ਸਿਰਫ ਯੂਰੀਆ ਦਾ ਫਰਕ ਹੈਗਾ। ਉਹਦੇ ਵਿੱਚ DAP 'ਚ ਯੂਰੀਆ ਹੈਗੀ ਆ ਤੇ Tsp urea ਨਹੀਂ ਹੈਗੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਿੰਨਾ ਕਿਸਾਨ ਵੀਰਾਂ ਨੂੰ ਇਹ ਸਮੱਸਿਆ ਆ ਰਹੀ ਆ ਤੇ ਤੁਸੀਂ Tsp ਦੀ ਵਰਤੋਂ ਜ਼ਰੂਰ ਕਰ ਸਕਦੇ ਹੋ। ਕੋਈ Tsp ਖਾਦ ਮਾੜੀ ਨਹੀਂ ਆ, ਖਾਦ ਬਹੁਤ ਵਧੀਆ। DAP ਉਹਦੇ ਵਿੱਚ ਵੀ ਓਨੀ ਤੇ ਇਹਦੇ ਵਿੱਚ ਵੀ ਓਨੀ, ਬਸ ਇਹਦੇ ਵਿੱਚ ਨਾਈਟ੍ਰੋਜਨ ਹੈ ਨਹੀਂ, ਯਾਨੀ ਕਿ ਯੂਰੀਆ ਹੈ ਨਹੀਂ। ਯੂਰੀਆ ਤੁਸੀਂ ਵੱਖਰੇ ਤੋਂ ਲੈ ਕੇ ਪਾ ਲਓ, ਠੀਕ ਹੈ ਜੀ। ਉਨੀ ਇਹ ਤੁਹਾਨੂੰ ਬਾਜ਼ਾਰ 'ਚ ਵਿੱਚ DAP ਨਾਲੋਂ ਸਸਤੀ ਵੀ ਮਿਲ ਜਾਏਗੀ, ਠੀਕ ਹੈ ਜੀ। ਕਿਉਂਕਿ ਇੱਕ ਤੇ ਬਾਜ਼ਾਰ 'ਚ DAP ਹੈ, DAP ਦੀ ਅਵੇਲੇਬਿਲਟੀ ਵੀ ਘੱਟ ਹੈ ਤੇ ਇਹਦੀ ਅਵੇਲੇਬਿਲਟੀ ਥੋੜੀ ਹੈਗੀ ਹੈ ਇਸ ਟਾਈਮ ਮਾਰਕੀਟ 'ਚ। ਤਾਂ ਤੁਸੀਂ ਇੱਥੋਂ ਜਿਹੜੀ ਖਰੀਦ ਕੇ ਤੁਸੀਂ ਇਹ ਨਾਲ ਯੂਰੀਆ ਮਿਕਸ ਕਰਕੇ ਤੁਸੀਂ ਵਰਤੋਂ ਕਰ ਸਕਦੇ ਹੋ। 100% ਜਿੰਨਾ DAP ਦਾ ਰਿਜ਼ਲਟ ਮਿਲਦਾ, ਉਨਾ ਹੀ ਤੁਹਾਨੂੰ Tsp ਦਾ ਜਿਹੜਾ ਰਿਜ਼ਲਟ ਮਿਲੇਗਾ। ਧੰਨਵਾਦ ਕਿਸਾਨ ਵੀਰੋ।